ਪੰਜਾਬ ਦੇ ਲੋਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਆ, ਇਹ ਧਰਨਿਆਂ ਚੋਂ ਨਿਕਲੀ ਪਾਰਟੀ ਆ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ 'ਚ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸਫਲ ਹੋਈ ਆ। ਇਹਦੀਆਂ ਕੋਝੀਆਂ ਹਰਕਤਾਂ ਵੇਖੋ। ਅੱਜ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੀ ਜਿਹੜੀ ਆ ਜਲੰਧਰ ਜਿਮਨੀ ਚੋਣ ਦੇ ਮੱਦੇਨਜ਼ਰ ਰੋਸ ਪ੍ਰਦਰਸ਼ਨ, ਰੋਸ ਰੈਲੀ ਰੱਖੀ ਗਈ ਸੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਪੁਲਿਸ ਵੱਲੋਂ ਜਿਹੜੇ ਮੁਲਾਜ਼ਮ ਆਗੂ ਆ, ਉਹਨਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਜਾ ਰਹੀ ਆ, ਜਿਸ ਦੇ ਤਹਿਤ ਅੱਜ ਸਾਡੇ ਸੰਗਰੂਰ ਤੋਂ ਜਿਹੜੇ ਸੂਬਾ ਕਨਵੀਨਰ ਸ਼ਿਸ਼ਪਾਲ ਰਟੌਲ, ਉਹਨਾਂ ਨੂੰ ਪੁਲਿਸ ਨੇ ਸਵੇਰੇ ਘਰੋਂ ਚੱਕ ਕੇ ਜਿਹੜਾ ਥਾਣਾ ਛਾਜਲੀ ਆ, ਉੱਥੇ ਨਜ਼ਰਬੰਦ ਕੀਤਾ ਹੋਇਆ। ਹੋਰ ਵੀ ਸਾਥੀਆਂ ਦੇ ਵੱਖ-ਵੱਖ ਘਰਾਂ 'ਚ ਜਿਹੜੀ ਛਾਪੇਮਾਰੀ ਕੀਤੀ ਆ। ਤਾਂ ਵੇਖੋ, ਸਰਕਾਰ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਇਹ ਕੋਝੀਆਂ ਹਰਕਤਾਂ ਤੇ ਉਤਰੀ ਆ। ਜਿਹੜੇ ਪੰਜਾਬ ਦੇ ਲੋਕ ਆ, ਸੰਘਰਸ਼ੀ ਲੋਕ ਆ, ਉਹ ਇਸ ਤਰ੍ਹਾਂ ਇਹਨਾਂ ਸਰਕਾਰਾਂ ਤੋਂ ਦਬਣ ਵਾਲੇ ਨਹੀਂ ਆ। ਇੱਥੇ ਪਹਿਲਾਂ ਵੀ ਜਿਹੜੇ ਕਹਿੰਦੇ ਸੀ ਕਿ ਸਾਡੇ ਰਾਜ ਜਿਹੜਾ ਕਿੱਲੇ ਨਾਲ ਬੰਨਿਆ ਹੋਇਆ, ਉਹ ਨਹੀਂ ਰਹੇ, ਤਾਂ ਇਹ ਵੀ ਇਸੇ ਤਰ੍ਹਾਂ ਤਾਨਾਸ਼ਾਹੀ ਕਰਕੇ ਇਹ ਇਸ ਤਰ੍ਹਾਂ ਸਫਲ ਨਹੀਂ ਹੋ ਸਕਣਗੇ। ਸਰਕਾਰ ਦੀ ਇਹ ਚਾਲ ਸੀ ਕਿ ਕੀ ਪਤਾ ਇਹ ਲੋਕਾਂ ਨੂੰ, ਮੁਲਾਜ਼ਮ ਆਗੂਆਂ ਨੂੰ ਨਜ਼ਰਬੰਦ ਕਰਕੇ ਇਹ ਅੱਜ ਦੀ ਰੋਸ ਰੈਲੀ ਜਿਹੜੀ ਆ ਉਹ ਸਫਲ ਕਰ ਲੈਣਗੇ, ਪਰ ਇਸ ਤਰ੍ਹਾਂ ਦੇ ਕੰਮਾਂ ਨਾਲ ਜਿਹੜੀਆਂ ਸਰਕਾਰਾਂ ਜਿਹੜੀਆਂ ਜ਼ਿਆਦਾ ਲੰਮਾ ਸਮਾਂ ਨਹੀਂ ਟਿਕਦੀਆਂ। ਇਸ ਕਰਕੇ ਅਸੀਂ ਇਸ ਜਿਹੜੀ ਚੀਜ਼ ਆ ਇਹਦੀ ਪੂਰੀ ਪੁਰਜੋਰ ਨਿਖੇਧੀ ਕਰਦੇ ਹਾਂ ਕਿ ਨਾਲ ਹੀ ਨਾਲ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਾਂ ਹੋਰ ਜਿਹੜੇ ਸਾਡੇ ਆਗੂ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਥਾਣਾ ਛਾਜਲੀ ਜਿੱਥੇ ਸ਼ਿਸ਼ਪਾਲ ਰਟੌਲ ਨੂੰ ਰੱਖਿਆ ਗਿਆ, ਉੱਥੋਂ ਉਹਨੂੰ ਪਹੁੰਚ ਕੇ ਰਿਹਾ ਕਰਵਾਇਆ ਜਾਵੇ ਤੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਵੱਧ ਤੋਂ ਵੱਧ ਗਿਣਤੀ ਜਿਹੜੇ ਮੁਲਾਜ਼ਮ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਤੇ ਹੋਰ ਭਰਾਤਰੀ ਜਥੇਬੰਦੀਆਂ ਦੇ ਆ ਜਲੰਧਰ ਦੇ ਜਿਹੜੇ ਰੋਸ ਪ੍ਰਦਰਸ਼ਨ ਦੇ ਵਿੱਚ ਸਾਰੇ ਆਪਣੀ ਹਾਜ਼ਰੀ ਲਵਾਉਣ, ਤਾਂ ਜੋ ਇਹਨਾਂ ਨੂੰ ਮੂੰਹ ਤੋੜ ਜਵਾਬ ਮਿਲੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।